ਇਹ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜੀ ਦਾ ਬਿਆਨ ਸੁਣ ਕੇ ਬੜੀ ਹੈਰਾਨਗੀ ਵੀ ਹੋਈ ਔਰ ਇਹ ਸਮਝ ਵੀ ਪੈਂਦੀ ਹੈ ਕਿ ਬੀਜੇਪੀ ਦੀ ਪੰਜਾਬ ਦੇ ਪ੍ਰਤੀ ਸੋਚ ਕੀ ਹੈ ਪਿਛਲੇ ਦਿਨੀ ਹਰਿਆਣਾ ਦੇ ਮੁੱਖ ਮੰਤਰੀ ਨੇ ਇੱਕ ਚਿੱਠੀ ਲਿਖੀ ਸੀ ਜਿਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕਿ ਸੀ ਪੰਜਾਬ ਦੀ ਹਰ ਸੰਭਵ ਮਦਦ ਜਿਹੜੀ ਹੈ ਉਹ ਕਰਨ ਨੂੰ ਤਿਆਰ ਹੈ ਪੰਜਾਬ ਨੇ ਇੱਕ ਚਿੱਠੀ ਹਰਿਆਣਾ ਨੂੰ ਲਿਖੀ ਕਿਉਂਕਿ ਪੰਜਾਬ ਦੇ ਵਿੱਚ ਹੜ੍ਹ ਆਏ ਹੋਏ ਨੇ ਦੰਮ ਤੇ ਉੱਤੇ ਬਹੁਤ ਜ਼ਿਆਦਾ ਪਾਣੀ ਹੈਗਾ ਕਿ ਕੁਝ ਤੁਸੀਂ ਆਪਣੇ ਕੋਟੇ ਤੋਂ ਜ਼ਿਆਦਾ ਪਾਣੀ ਲੈ ਲਵੋ ਤਾਂ ਕਿ ਇਹ ਹੜਾਂ ਦਾ ਕੁਝ ਖਤਰਾ ਟਲ ਸਕੇ ਮਦਦ ਤੇ ਕੀ ਕਰਨੀ ਸੀ ਉਲਟਾ ਹਰਿਆਣੇ ਨੇ ਚਿੱਠੀ ਲਿਖੀ ਕਿ ਜਿਹੜਾ ਉਹਨਾਂ ਨੂੰ ਰੁਟੀਨ ਦਾ ਕੋਟਾ ਮਿਲਦਾ ਉਹ ਵੀ ਘਟਾ ਦਿੱਤਾ ਜਾਵੇ ਤਾਂ ਕਿ ਹੜਾਂ ਦੀ ਹੋਰ ਮਾਰ ਜਿਹੜੀ ਆ ਉਹ ਪੰਜਾਬ ਦੇ ਉੱਤੇ ਪਵੇ ਮੈਂ ਰਵਰੀਦ ਬਿੱਟੂ ਜੀ ਕਹਿੰਦੇ ਆ ਇੱਥੇ ਕਿ ਜੇਕਰ ਜਦੋਂ ਪੰਜਾਬ ਦੀ ਧਰਤੀ ਪਿਆਸੀ ਸੀ ਅਪ੍ਰੈਲ ਮਹੀਨੇ ਦੇ ਵਿੱਚ ਜਦੋਂ ਇੱਕ ਸਾਜ਼ਿਸ਼ ਦੇ ਤਹਿਤ ਕੇਂਦਰ ਦੀ ਬੀਜੇਪੀ ਸਰਕਾਰ ਹਰਿਆਣੇ ਦੀ ਬੀਜੇਪੀ ਸਰਕਾਰ ਬੀਬੀਐਮਪੀ ਨੂੰ ਭਾਈਵਲ ਬਣਾ ਕੇ ਸਾਡਾ ਪੰਜਾਬ ਦਾ ਪਾਣੀ ਲੁੱਟਣਾ ਚਾਹੁੰਦੇ ਸੀ ਤੇ ਜੇਕਰ ਉਸ ਵਕਤ ਉਸ ਲੁੱਟ ਨੂੰ ਬਚਾਉਣਾ ਉਹ ਗਲਤ ਸੀ ਕੀ ਰਵਨੀਤ ਬਿੱਟੂ ਜੀ ਇਹ ਕਹਿਣਾ ਚਾਹੁੰਦੇ ਆ ਪੀਣ ਵਾਲਾ ਪਾਣੀ ਤੇ ਹਰਿਆਣੇ ਨੂੰ ਪੰਜਾਬ ਦੇ ਰਿਹਾ ਸੀ ਕਿਉਂਕਿ ਹਰਿਆਣੇ ਨੇ ਆਪਣੇ ਕੋਟੇ ਤੋਂ ਕਿਤੇ ਵੱਧ ਪਾਣੀ ਜਿਹੜਾ ਹੈਗਾ ਉਹ 31 ਮਾਰਚ ਤੱਕ ਯੂਜ਼ ਕਰ ਲਿਆ ਸੀ ਜਦਕਿ ਕੋਟਾ ਜਿਹੜਾ ਉਹ 20 ਮਈ ਤੱਕ ਦਾ ਹੁੰਦਾ ਹੈ। ਸੋ ਇਥੋਂ ਪਤਾ ਲੱਗਦਾ ਹੈਗਾ ਕਿ ਰਵਨੀਤ ਬਿੱਟੂ ਵਰਗੇ ਬੀਜੇਪੀ ਦੇ ਲੀਡਰਾਂ ਦੀ ਸੋਚ ਜਿਹੜੀ ਆ ਉਹ ਪੰਜਾਬ ਦੇ ਪ੍ਰਤੀ ਕੀ ਹੈ? ਔਰ ਦੂਸਰੀ ਗੱਲ ਆਈਟੀ ਵੱਡੀ ਵਿਪਤਾ ਪੰਜਾਬ ਦੇ ਉੱਤੇ ਪਈ ਹੋਈ ਹੈ। ਲੱਖਾਂ ਏਕੜ ਜ਼ਮੀਨ ਬਰਬਾਦ ਹੋ ਗਈ, ਫਸਲ ਬਰਬਾਦ ਹੋ ਗਈ, ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ। ਨਾ ਪ੍ਰਧਾਨ ਮੰਤਰੀ ਸਾਹਿਬ ਨੇ, ਨਾ ਹੀ ਕੇਂਦਰੀ ਕਿਸੇ ਹੋਰ ਮੰਤਰੀ ਨੇ ਇੱਕ ਸ਼ਬਦ ਤੱਕ ਪੰਜਾਬ ਬਾਰੇ ਨਹੀਂ ਬੋਲਿਆ। ਕਿ ਪੰਜਾਬ ਉਹਨਾਂ ਦੀ ਸੋਚ ਦੇ ਵਿੱਚ ਹੈਗਾ ਵੀ ਹੈ ਕਿ ਨਹੀਂ ਹੈਗਾ ਪੰਜਾਬ ਜਿਸ ਨੇ ਹਮੇਸ਼ਾ ਅਨਾਜ ਪੈਦਾ ਕਰਕੇ ਬਲਕ ਨੂੰ ਦਿੱਤਾ ਪੰਜਾਬ ਜਿਸ ਨੇ ਹਮੇਸ਼ਾ ਬਾਰਡਰਾਂ ਤੇ ਵੇਜਦੀ ਰੱਖਿਆ ਕੀਤੀ ਜੇ ਪੰਜਾਬ ਦੇ ਪ੍ਰਤੀ ਇਹੋ ਜੀ ਉਦਾਸੀਨਤਾ ਹੈਗੀ ਹੈ ਤੇ ਦਰਦ ਤਾਂ ਹੋਏ ਗਈ ਮੈਂ ਤਾਂ ਇੱਕੋ ਹੀ ਅਪੀਲ ਪੰਜਾਬ ਬੀਜੇਪੀ ਦੇ ਲੀਡਰਾਂ ਨੂੰ ਕਰਨਾ ਚਾਹਣਾ ਵਾਂ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਵਿਪਤਾ ਦੀ ਘੜੀ ਦੇ ਵਿੱਚ ਜੇਕਰ ਤੁਸੀਂ ਪੰਜਾਬ ਦੇ ਨਾਲ ਨਹੀਂ ਖੜ ਸਕਦੇ ਪੰਜਾਬੀਆਂ ਦੇ ਨਾਲ ਨਹੀਂ ਖੜ ਸਕਦੇ ਤੱਕ ਘਟੋ ਘਟ ਐਹੋਜੀ ਕੁਝ ਹੀ ਰਾਜਨੀਤੀ ਨਾ